ਸਤਿ ਸ਼੍ਰੀ ਅਕਾਲ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਪੰਜਾਬੀ ਟਰੱਕ ਡਰਾਈਵਰ ਫਸਿਆ ਕਸੂਤਾ, 150 ਕਿਲੋ ਕੋਕੇਨ ਬਰਾਮਦ ਕਰਨ ਦੇ ਦੋਸ਼। ਦਿਨ ਦਿਹਾੜੇ ਔਰਤ ਨੂੰ ਕੀਤਾ ਗਿਆ ਅਗਵਾ, ਚਾਰ ਸ਼ੱਕੀਆਂ ਨੂੰ ਪੁਲਿਸ ਨੇ ਕੀਤਾ ਕਾਬੂ, ਪੰਜਾਬੀ ਵੀ ਵਿੱਚ ਸ਼ਾਮਲ। 6 ਮਹੀਨਿਆਂ 'ਚ ਸਟੱਡੀ ਵੀਜ਼ਿਆਂ ਦੀ ਘਟੀ ਗਿਣਤੀ, ਤੈਅ ਟੀਚੇ ਤੋਂ ਸਿਰਫ 9% ਟੀਚਾ ਹੋਇਆ ਹਾਸਲ। ਛੁਰੇਬਾਜ਼ੀ ਦੀ ਘਟਨਾ ਦੇ ਵਿੱਚ ਕਈ ਜ਼ਖਮੀ, ਹੋਲੋ ਵਾਟਰ ਫਸਟ ਨੇਸ਼ਨ ਦੇ ਵਿੱਚ ਵਾਪਰੀ ਭਿਆਨਕ ਘਟਨਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਹੁਣ ਕੈਨੇਡਾ ਦੇ ਵਿੱਚ ਇੱਕ ਪੰਜਾਬੀ ਡਰਾਈਵਰ ਕਸੂਤਾ ਫਸ ਗਿਆ ਹੈ। ਅਮਰੀਕਾ ਦੇ ਵਿੱਚ ਇੱਕ ਟਰੱਕ ਡਰਾਈਵਰ ਦੇ ਫਸਣ ਤੋਂ ਬਾਅਦ ਕੈਨੇਡਾ 'ਚ ਵੀ ਇੱਕ ਇੱਕ ਕਰਕੇ ਮਾਮਲੇ ਸਾਹਮਣੇ ਆ ਰਹੇ ਨੇ। ਦਰਅਸਲ ਕੈਨੇਡਾ ਦੇ ਵਿੱਚ ਇੱਕ ਪੰਜਾਬੀ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਦੇ ਕੋਲੋਂ 150 ਕਿਲੋ ਕੋਕੇਨ ਬਰਾਮਦ ਕਰਨ ਦਾ ਦਾਅਵਾ ਵੀ ਪੁਲਿਸ ਨੇ ਕੀਤਾ ਹੈ। ਇੰਨਾ ਹੀ ਨਹੀਂ, ਪੁਲਿਸ ਦਾ ਕਹਿਣਾ ਹੈ ਕਿ ਬਲੂ ਵਾਟਰ ਬ੍ਰਿਜ ਦੇ ਉੱਤੇ ਆਉਣ ਜਾਣ ਵਾਲੇ ਬਹੁਤ ਸਾਰੇ ਟਰੱਕ ਡਰਾਈਵਰਾਂ ਦੀ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਉਸ ਦੇ ਵਿੱਚੋਂ ਬਹੁਤ ਸਾਰੇ ਟਰੱਕ ਡਰਾਈਵਰ ਤਸਕਰੀ, ਖਾਸ ਕਰਕੇ ਨਸ਼ਾ ਤਸਕਰੀ ਕਰਦੇ ਹੋਏ ਫੜੇ ਗਏ ਨੇ। ਅਮਰੀਕਾ 'ਚ ਹਰਜਿੰਦਰ ਸਿੰਘ ਦੀ ਗ੍ਰਿਫਤਾਰੀ ਮਗਰੋਂ ਕੈਨੇਡਾ 'ਚ ਵੀ ਇੱਕ ਪੰਜਾਬੀ ਟਰੱਕ ਡਰਾਈਵਰ ਕਸੂਤਾ ਫਸ ਗਿਆ, ਜਿਸ ਕੋਲੋਂ 19 ਮਿਲੀਅਨ ਡਾਲਰ ਮੁੱਲ ਦੀ 150 ਕਿਲੋ ਕੋਕੇਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਕਿ ਬਲੂ ਵਾਟਰ ਬ੍ਰਿਜ ਤੇ ਕੀਤੀ ਗਈ ਬਰਾਮਦਗੀ ਦੇ ਮਗਰੋਂ ਬਰੈਂਪਟਨ ਦੇ 28 ਸਾਲਾ ਗੁਰਜੀਤ ਸਿੰਘ ਨੂੰ ਆਰਸੀਐਮਪੀ ਦੇ ਸਪੁਰਦ ਕਰ ਦਿੱਤਾ ਗਿਆ ਹੈ। ਸੀਬੀਐਸਏ ਦੇ ਅਫਸਰਾਂ ਮੁਤਾਬਿਕ ਅਮਰੀਕਾ ਦੇ ਮਿਸ਼ੀਗਨ ਸੂਬੇ ਤੋਂ ਕੈਨੇਡਾ ਦਾਖਲ ਹੋ ਰਹੇ ਇੱਕ ਟਰੱਕ ਨੂੰ ਮੁੱਢਲੀ ਪੜਤਾਲ ਵਾਸਤੇ ਰੋਕਿਆ ਗਿਆ ਤੇ ਸ਼ੱਕ ਹੋਣ ਤੇ ਡੂੰਘਾਈ ਦੇ ਨਾਲ ਤਲਾਸ਼ੀ ਆਰੰਭੀ ਗਈ। ਟਰੱਕ ਵਿੱਚੋਂ ਸ਼ੱਕੀ ਕੋਕੀਨ ਦੇ 6 ਬਕਸੇ ਬਰਾਮਦ ਹੋਏ। ਗੁਰਜੀਤ ਸਿੰਘ ਦੀ ਗ੍ਰਿਫਤਾਰੀ ਤੋਂ ਇੱਕ ਦਿਨ ਬਾਅਦ ਬਲੂ ਵਾਟਰ ਬ੍ਰਿਜ ਤੇ ਹੀ ਇਟੋਬੀਕੋ ਦੇ ਅਬਦੀ ਕਾਦਰ ਈਗਲ 199 ਕਿਲੋ ਸ਼ੱਕੀ ਕੋਕੀਨ ਸਣੇ ਬਾਰਡਰ ਅਫਸਰਾਂ ਦੇ ਅੜਿੱਕੇ ਆ ਗਏ। ਕੌਮਾਂਤਰੀ ਬਾਜ਼ਾਰ ਦੇ ਵਿੱਚ ਕੋਕੀਨ ਦੀ ਅੰਦਾਜ਼ਨ ਕੀਮਤ 25 ਮਿਲੀਅਨ ਡਾਲਰ ਬਣਦੀ ਹੈ ਤੇ ਬਾਰਡਰ ਅਫਸਰਾਂ ਨੇ ਸਿਰਫ 2 ਦਿਨ ਵਿੱਚ 44 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਜ਼ਬਤ ਕੀਤੀ। ਕੈਨੇਡਾ ਦੇ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਇੱਕ ਬਿਆਨ ਜਾਰੀ ਕਰਦਿਆਂ ਬਾਰਡਰ ਅਫਸਰਾਂ ਦੀ ਪਿੱਠ ਥਾਪੜੀ ਹੈ। ਉਹਨਾਂ ਕਿਹਾ ਹੈ ਕਿ ਸੀਬੀਐਸਏ ਅਤੇ ਆਰਸੀਐਮਪੀ ਦਰਮਿਆਨ ਤਾਲਮੇਲ ਸਦਕਾ ਹੀ ਨਸ਼ਿਆਂ ਦੀ ਵੱਡੀ ਖੇਪ ਜ਼ਬਤ ਕੀਤੀ ਜਾ ਸਕੀ। ਬਲੂ ਵਾਟਰ ਬ੍ਰਿਜ ਦੀ ਫੇਰੀ ਦਾ ਜ਼ਿਕਰ ਕਰਦਿਆਂ ਉਹਨਾਂ ਆਖਿਆ ਹੈ ਕਿ ਦੋਵੇਂ ਲਾਅ ਐਨਫੋਰਸਮੈਂਟ ਏਜੰਸੀਆਂ ਪੂਰੀ ਵਚਨਬੱਧਤਾ ਨਾਲ ਕੰਮ ਕਰ ਰਹੀਆਂ ਨੇ ਤੇ ਪਾਬੰਦੀਸ਼ੁਦਾ ਚੀਜ਼ਾਂ ਨੂੰ ਕੈਨੇਡਾ 'ਚ ਦਾਖਲ ਹੋਣ ਤੋਂ ਰੋਕਿਆ ਜਾ ਰਿਹਾ ਹੈ। ਦੂਜੇ ਪਾਸੇ ਦੱਖਣੀ ਓਨਟਾਰੀਓ ਵਿੱਚ ਸੀਬੀਐਸਏ ਦੇ ਰੀਜਨਲ ਡਾਇਰੈਕਟਰ ਮਾਈਕਲ ਪ੍ਰੋਜ਼ੀਆ ਨੇ ਦੱਸਿਆ ਹੈ ਕਿ ਮੌਜੂਦਾ ਵਰ੍ਹੇ ਦੌਰਾਨ ਅਮਰੀਕਾ ਵੱਲੋਂ ਆ ਰਹੀ 1.5 ਟਨ ਤੋਂ ਵੱਧ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਦੇ ਅਫਸਰ ਮੁਲਕ ਦੀਆਂ ਸਰਹੱਦਾਂ ਦੀ ਹਿਫਾਜ਼ਤ ਕਰਦਿਆਂ ਸਾਡੀਆਂ ਕਮਿਊਨਿਟੀਜ਼ ਦੀ ਸੁਰੱਖਿਆ ਯਕੀਨੀ ਬਣਾ ਰਹੇ ਨੇ। ਕਾਬਲੇ ਗੌਰ ਹੈ ਕਿ ਬਲੂ ਵਾਟਰ ਬ੍ਰਿਜ ਤੇ 2 ਮਹੀਨੇ ਪਹਿਲਾਂ ਬਰੈਂਪਟਨ ਦੇ 27 ਸਾਲਾ ਟਰੱਕ ਡਰਾਈਵਰ ਨੂੰ 23 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਸਣੇ ਗ੍ਰਿਫਤਾਰ ਕੀਤਾ ਗਿਆ ਸੀ।
2019 ਤੋਂ ਹੁਣ ਤੱਕ ਬਲੂ ਵਾਟਰ ਬ੍ਰਿਜ ਤੇ 24 ਟਰੱਕ ਡਰਾਈਵਰਾਂ ਨੂੰ ਨਸ਼ਾ ਤਸਕਰੀ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਵਿੱਚੋਂ ਕਈਆਂ ਦੇ ਮੁਕੱਦਮੇ ਹੁਣ ਵੀ ਸਾਰੀਆਂ ਦੀਆਂ ਅਦਾਲਤਾਂ 'ਚ ਚੱਲ ਰਹੇ ਨੇ, ਜਦਕਿ ਕੁਝ ਡਰਾਈਵਰਾਂ ਨੂੰ 10 ਤੋਂ 17 ਸਾਲ ਤੱਕ ਜੇਲ੍ਹ ਹੋ ਚੁੱਕੀ ਹੈ। ਟੋਰਾਂਟੋ ਦੇ ਨਿਕ ਸ਼ਾਹ ਨੂੰ 10 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਕੈਨੇਡਾ ਲਿਆਉਣ ਦੇ ਦੋਸ਼ ਹੇਠ 10 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਜਸਟਿਸ ਮਾਰਕ ਪੋਲੈਂਡ ਨੇ ਨਿਕ ਸ਼ਾਹ ਨੂੰ ਸਜ਼ਾ ਸੁਣਾਉਂਦਿਆਂ ਹਰਵਿੰਦਰ ਸਿੰਘ ਦਾ ਖਾਸ ਤੌਰ ਤੇ ਜ਼ਿਕਰ ਕੀਤਾ, ਜਿਸ ਨੂੰ ਕੋਕੀਨ ਤਸਕਰੀ ਦੇ ਮਾਮਲੇ 'ਚ 11 ਸਾਲ ਵਾਸਤੇ ਜੇਲ੍ਹ ਭੇਜਿਆ ਗਿਆ ਹੈ। ਤੇ ਉਧਰ ਪੰਜਾਬੀਆਂ ਦੇ ਗਿਰੋਹ ਵੱਲੋਂ ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਔਰਤ ਨੂੰ ਅਗਵਾ ਕੀਤਾ ਗਿਆ, ਘਰ ਤੇ ਹਮਲਾ ਕੀਤਾ ਗਿਆ ਔਰ ਇੱਕ ਸ਼ਖਸ ਨੂੰ ਗੋਲੀ ਮਾਰਨ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਨਾਲ ਸੰਬੰਧਿਤ ਚਾਰ ਸ਼ੱਕੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਨੌਜਵਾਨ ਸ਼ਾਮਿਲ ਨੇ। ਕੁਝ ਦੀ ਉਮਰ 18 ਸਾਲ ਤੋਂ ਵੀ ਘੱਟ ਹੈ, ਜਿਸ ਕਰਕੇ ਉਹਨਾਂ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਕੈਨੇਡਾ 'ਚ ਦਿਨ ਦਿਹਾੜੇ ਔਰਤ ਨੂੰ ਅਗਵਾ ਕਰਨ ਤੇ ਇੱਕ ਘਰ ਤੇ ਹਮਲਾ ਕਰਦਿਆਂ ਇੱਕ ਸ਼ਖਸ ਨੂੰ ਗੋਲੀ ਮਾਰਨ ਦੇ ਮਾਮਲੇ 'ਚ ਚੜ੍ਹਦੇ ਤੇ ਲਹਿੰਦੇ ਪੰਜਾਬ ਨਾਲ ਸੰਬੰਧਿਤ ਚਾਰ ਸ਼ੱਕੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ, ਜਦਕਿ ਪੰਜਵਾਂ ਫਰਾਰ ਹੋ ਗਿਆ ਹੈ। ਮਾਰਖਮ ਵਿਖੇ ਵਾਪਰੀ ਘਟਨਾਕ੍ਰਮ ਬਾਰੇ ਯਾਰਕ ਰੀਜਨਲ ਪੁਲਿਸ ਨੇ ਦੱਸਿਆ ਕਿ ਇੱਕ ਔਰਤ ਆਪਣੀ ਗੱਡੀ 'ਚ ਜਾ ਰਹੀ ਸੀ, ਜਦੋਂ ਸ਼ੱਕੀਆਂ ਨੇ ਜਾਣਬੁੱਝ ਕੇ ਆਪਣੀ ਗੱਡੀ ਨਾਲ ਟੱਕਰ ਮਾਰ ਦਿੱਤੀ। ਗੱਡੀ ਦਾ ਨੁਕਸਾਨ ਦੇਖਣ ਲਈ ਔਰਤ ਬਾਹਰ ਆਈ ਤਾਂ ਸ਼ੱਕੀਆਂ ਦੀ ਦੂਜੀ ਗੱਡੀ ਉਸ ਕੋਲ ਆ ਕੇ ਰੁਕੀ ਤੇ ਔਰਤ ਨੂੰ ਜ਼ਬਰਦਸਤੀ ਬਿਠਾ ਕੇ ਲੈ ਗਏ। ਇਸ ਤੋਂ ਇੱਕ ਘੰਟੇ ਬਾਅਦ ਮਾਰਖਮ ਦੇ ਮਕੋਵਨ ਰੋਡ ਅਤੇ 14ਵੇਂ ਐਵੇਨਿਊ ਨੇੜਲੇ ਇੱਕ ਘਰ ਦੇ ਵਿੱਚ ਪੰਜ ਸ਼ੱਕੀ ਦਾਖਲ ਹੋਏ ਅਤੇ ਉੱਥੇ ਮੌਜੂਦ ਪਰਿਵਾਰਕ ਮੈਂਬਰਾਂ ਨੂੰ ਦਬਕਾ ਮਾਰਿਆ ਕਿ ਤੁਹਾਡਾ ਇੱਕ ਜੀ ਕਿਡਨੈਪ ਹੋ ਚੁੱਕਿਆ ਹੈ। ਘਰ ਦੇ ਮੈਂਬਰਾਂ ਨਾਲ ਖਹਿਬਾਜ਼ੀ ਦੌਰਾਨ ਸ਼ੱਕੀਆਂ ਨੇ ਗੋਲੀਆਂ ਚਲਾ ਦਿੱਤੀਆਂ ਤੇ 54 ਸਾਲਾ ਵਿਅਕਤੀ ਜ਼ਖਮੀ ਹੋ ਗਿਆ। ਰੌਲੇ ਰੱਪੇ ਦਰਮਿਆਨ ਪੁਲਿਸ ਨੂੰ ਇਤਲਾਹ ਮਿਲ ਚੁੱਕੀ ਸੀ ਤੇ ਜਿਉਂ ਹੀ ਸਾਇਰਨ ਵੱਜੇ ਤਾਂ ਸ਼ੱਕੀਆਂ ਨੇ ਫਰਾਰ ਹੋਣ ਦਾ ਯਤਨ ਕੀਤਾ। ਪੁਲਿਸ ਅਫਸਰਾਂ ਨੇ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕੋਲੋਂ ਇੱਕ ਭਰੀ ਹੋਈ ਪਿਸਤੌਲ ਬਰਾਮਦ ਕੀਤੀ ਗਈ। ਪੰਜਵੇਂ ਸ਼ੱਕੀ ਦਾ ਹੁਲੀਆ ਜਾਰੀ ਕਰਦਿਆਂ ਪੁਲਿਸ ਨੇ ਦੱਸਿਆ ਹੈ ਕਿ ਉਸ ਦੀ ਉਮਰ 18 ਤੋਂ 25 ਸਾਲ ਦਰਮਿਆਨ ਹੋ ਸਕਦੀ ਹੈ ਤੇ ਵਾਰਦਾਤ ਵੇਲੇ ਉਸਨੇ ਕਾਲੇ ਰੰਗ ਦੇ ਕੱਪੜੇ, ਨਕਾਬ ਤੇ ਦਸਤਾਨੇ ਪਾਏ ਹੋਏ ਸੀ। ਦੂਜੇ ਪਾਸੇ ਅਗਵਾ ਔਰਤ ਮਾਮੂਲੀ ਜ਼ਖਮੀ ਹਾਲਤ ਦੇ ਵਿੱਚ ਟੋਰਾਂਟੋ ਤੋਂ ਮਿਲ ਗਈ ਅਤੇ ਉਸ ਦੀ ਗੱਡੀ ਵੀ ਪੁਲਿਸ ਨੇ ਬਰਾਮਦ ਕਰ ਲਈ। ਗ੍ਰਿਫਤਾਰ ਸ਼ੱਕੀਆਂ ਵਿੱਚੋਂ ਦੋ ਦੀ ਸ਼ਨਾਖਤ ਸ਼ਾਕੀਰ ਭੱਟੀ ਅਤੇ ਪਰਕਲਨ ਪੰਗਲੀਆਂ ਵਜੋਂ ਕੀਤੀ ਗਈ ਹੈ, ਜਦਕਿ ਦੋ ਸ਼ੱਕੀਆਂ ਦੀ ਉਮਰ 18 ਸਾਲ ਤੋਂ ਘੱਟ ਹੋਣ ਕਾਰਨ ਪਛਾਣ ਜਨਤਕ ਨਹੀਂ ਕੀਤੀ ਗਈ। ਇਹ ਦੋਵੇਂ ਕੈਲਡਨ ਅਤੇ ਟੋਰਾਂਟੋ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਚਾਰੇ ਜਣਿਆਂ ਵਿਰੁੱਧ ਇਰਾਦਾ ਕਤਲ, ਅਗਵਾ ਦੀ ਸਾਜ਼ਿਸ਼ ਘੜਨ, ਹਥਿਆਰ ਦੀ ਨੋਕ ਤੇ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦੇਣ, ਜਾਣਬੁੱਝ ਕੇ ਪਾਬੰਦੀਸ਼ੁਦਾ ਹਥਿਆਰ ਰੱਖਣ ਅਤੇ ਅਪਰਾਧ ਰਾਹੀਂ ਹਾਸਲ $5000 ਤੋਂ ਵੱਧ ਮੁੱਲ ਦੀ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਨੇ ਦੱਸਿਆ ਹੈ ਕਿ 16 ਸਾਲਾ ਸ਼ੱਕੀ ਨੂੰ ਪਹਿਲਾਂ ਵੀ ਕਿਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਉਹ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ। ਪੁਲਿਸ ਦਾ ਮੰਨਣਾ ਹੈ ਕਿ ਔਰਤ ਨੂੰ ਅਗਵਾ ਕਰਨ ਅਤੇ ਘਰ ਉੱਤੇ ਹਮਲੇ ਦੀਆਂ ਵਾਰਦਾਤਾਂ ਵਿੱਚ ਕਈ ਹੋਰ ਸ਼ੱਕੀ ਵੀ ਸ਼ਾਮਲ ਹੋ ਸਕਦੇ ਨੇ, ਜਿਨ੍ਹਾਂ ਦੀ ਪਛਾਣ ਕੀਤੀ ਜਾਣੀ ਬਾਕੀ ਹੈ। ਸੋਮਵਾਰ ਸਵੇਰੇ 8 ਵਜੇ ਤੋਂ 9 ਵਜੇ ਦਰਮਿਆਨ ਵਾਪਰੀਆਂ ਇਹ ਘਟਨਾਵਾਂ ਅਜਿਹੇ ਸਮੇਂ ਹੋਈਆਂ ਜਦੋਂ ਯਾਰਕ ਰੀਜਨ 'ਚ ਦੋ ਜਣਿਆਂ ਦਾ ਕਤਲ ਹੋ ਚੁੱਕਾ ਸੀ ਅਤੇ ਅਗਜ਼ਨੀ ਦੀ ਵਾਰਦਾਤ ਵਾਪਰ ਚੁੱਕੀ ਸੀ। ਪ੍ਰੈਸ ਕਾਨਫਰੰਸ ਦੇ ਦੌਰਾਨ ਯਾਰਕ ਰੀਜਨਲ ਪੁਲਿਸ ਦੇ ਮੁਖੀ ਜਿਮ ਮੈਕਸਵੀਨ ਨੇ ਕਿਹਾ ਹੈ ਕਿ ਕਮਿਊਨਿਟੀ ਦੀ ਰਾਖੀ ਕਰਨ ਲਈ ਉਹ ਵਚਨਬੱਧ ਨੇ, ਪਰ ਨਾਲ ਹੀ ਲੋਕਾਂ ਨੂੰ ਸੱਦਾ ਦਿੱਤਾ ਹੈ ਕਿ ਘਰ ਵਿੱਚ ਦਾਖਲ ਚੋਰ ਲੁਟੇਰਿਆਂ ਨਾਲ ਕੋਈ ਨਾ ਉਲਝੇ, ਇਸ ਦੀ ਬਜਾਏ ਕਿਸੇ ਕਮਰੇ 'ਚ ਵੜ ਕੇ ਕੁੰਡੀ ਲਾ ਲਓ ਅਤੇ 911 ਤੇ ਕਾਲ ਕਰੋ।
ਤੇ ਉਧਰ ਸਟੱਡੀ ਵੀਜ਼ਾ ਦੀ ਗਿਣਤੀ ਦੇ ਵਿੱਚ ਕਟੌਤੀ ਹੋਈ ਹੈ, ਕਮੀ ਵੇਖੀ ਗਈ ਹੈ। ਇਸ ਨੂੰ ਲੈ ਕੇ ਹੈਰਾਨੀਜਨਕ ਰਿਪੋਰਟ ਸਾਹਮਣੇ ਆਈ ਹੈ। 2025 ਦੀ ਪਹਿਲੀ ਛਿਮਾਹੀ, ਯਾਨੀ ਕਿ ਪਹਿਲੇ 6 ਮਹੀਨਿਆਂ ਦੇ ਦੌਰਾਨ ਸਟੱਡੀ ਵੀਜ਼ਾ ਦੀ ਗਿਣਤੀ ਘਟੀ ਹੈ ਔਰ ਜਿਹੜਾ ਟੀਚਾ ਨਿਰਧਾਰਿਤ ਕੀਤਾ ਗਿਆ ਸੀ, ਉਸ ਟੀਚੇ ਦੇ ਵਿੱਚੋਂ ਸਿਰਫ 9% ਹੀ ਟੀਚਾ ਮੁਕੰਮਲ ਕੀਤਾ ਹੈ, ਯਾਨੀ ਕਿ ਜਿੰਨੇ ਸਟੱਡੀ ਵੀਜ਼ੇ ਜਾਰੀ ਕਰਨੇ ਸੀ, ਉਸ ਦੇ ਵਿੱਚੋਂ ਸਿਰਫ 9% ਸਟੱਡੀ ਵੀਜ਼ੇ ਹੀ ਜਾਰੀ ਕੀਤੇ ਗਏ। ਕਾਰਨ ਕੀ ਨੇ, ਜਾਣਦੇ ਹਾਂ ਰਿਪੋਰਟ 'ਚ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਹਾਲ ਹੀ ਦੇ ਵਿੱਚ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਿਕ 2025 ਦੀ ਪਹਿਲੀ ਛਮਾਹੀ ਦੌਰਾਨ 2024 ਦੇ ਮੁਕਾਬਲੇ 88,617 ਘੱਟ ਸਟੱਡੀ ਵੀਜ਼ੇ ਜਾਰੀ ਕੀਤੇ ਗਏ ਨੇ। ਮੰਤਰਾਲੇ ਵੱਲੋਂ ਸਾਂਝੇ ਅੰਕੜਿਆਂ ਮੁਤਾਬਿਕ ਜਨਵਰੀ 2025 ਤੋਂ ਜੂਨ 2025 ਤੱਕ 36,417 ਸਟੱਡੀ ਵੀਜ਼ੇ ਜਾਰੀ ਕੀਤੇ ਗਏ। 2024 ਜਨਵਰੀ ਤੋਂ ਜੂਨ ਤੱਕ ਇਹ ਗਿਣਤੀ 1,25,034 ਸੀ। ਸਾਲ 2024 ਦੌਰਾਨ ਕੁੱਲ 2,93,299 ਸਟੱਡੀ ਵੀਜ਼ੇ ਜਾਰੀ ਕੀਤੇ ਗਏ। ਸਤੰਬਰ 2024 ਦੌਰਾਨ ਉਸ ਸਮੇਂ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ 2025 ਦੌਰਾਨ 4,37,000 ਸਟੱਡੀ ਵੀਜ਼ਾ ਜਾਰੀ ਕੀਤੇ ਜਾਣ ਦਾ ਐਲਾਨ ਕੀਤਾ ਸੀ। ਫੈਡਰਲ ਸਰਕਾਰ ਨੇ ਪਹਿਲਾਂ ਸਟੱਡੀ ਪਰਮਿਟਾਂ ਦੀ ਗਿਣਤੀ ਨੂੰ 2023 ਦੀ ਗਿਣਤੀ ਤੋਂ 35% ਤੱਕ ਘੱਟ ਕਰਨ ਦਾ ਐਲਾਨ ਕੀਤਾ ਸੀ, ਪਰ ਫਿਰ 10% ਹੋਰ ਕਟੌਤੀ ਕਰਦਿਆਂ ਇਹ ਅੰਕੜਾ 4,37,000 ਤੇ ਲਿਆਂਦਾ ਸੀ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ 3 ਸਤੰਬਰ ਨੂੰ ਸਾਂਝੇ ਕੀਤੇ ਗਏ ਅੰਕੜਿਆਂ ਮੁਤਾਬਿਕ 4,37,000 ਦੇ ਟੀਚੇ ਵਿੱਚੋਂ ਜੂਨ ਤੱਕ ਸਿਰਫ 36,417 ਸਟੱਡੀ ਵੀਜ਼ੇ ਹੀ ਜਾਰੀ ਕੀਤੇ ਗਏ, ਜਿਸ ਦਾ ਮਤਲਬ ਹੈ ਕਿ ਪਹਿਲੀ ਛਿਮਾਹੀ ਦੌਰਾਨ ਕੁੱਲ ਟੀਚੇ ਦਾ ਸਿਰਫ 9% ਹੀ ਪੂਰਾ ਹੋਇਆ। ਫੈਡਰਲ ਸਰਕਾਰ ਵੱਲੋਂ ਸਟੱਡੀ ਵੀਜ਼ਿਆਂ ਤੇ ਸਖਤੀ ਕਰਦਿਆਂ ਕੁਝ ਅਹਿਮ ਫੈਸਲੇ ਲਏ ਗਏ। ਫੈਸਲਾ ਸੀ ਸਟੂਡੈਂਟ ਡਾਇਰੈਕਟ ਸਟਰੀਮ ਬੰਦ ਕਰਨ ਦਾ। ਕੈਨੇਡਾ ਦੇ ਵੱਲੋਂ ਸਟੱਡੀ ਵੀਜ਼ੇ ਲਈ ਸ਼ੁਰੂ ਕੀਤੀ ਗਈ ਸਟੂਡੈਂਟ ਡਾਇਰੈਕਟ ਸਟਰੀਮ ਨੂੰ 8 ਨਵੰਬਰ 2024 ਨੂੰ ਅਚਾਨਕ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਕੈਨੇਡਾ ਵੱਲੋਂ 2018 ਦੌਰਾਨ ਭਾਰਤ, ਪਾਕਿਸਤਾਨ, ਚੀਨ, ਬ੍ਰਾਜ਼ੀਲ ਸਣੇ 15 ਦੇਸ਼ਾਂ ਤੋਂ ਸਟੱਡੀ ਵੀਜ਼ੇ ਦੀ ਅਰਜ਼ੀ ਦੇਣ ਵਾਲੇ ਵਿਦਿਆਰਥੀਆਂ ਲਈ ਇਹ ਸਟਰੀਮ ਸ਼ੁਰੂ ਕੀਤੀ ਗਈ ਸੀ। ਸਟੂਡੈਂਟ ਡਾਇਰੈਕਟ ਸਟਰੀਮ ਵਿੱਚ ਨਤੀਜੇ ਮੁਕਾਬਲਤਨ ਜਲਦੀ ਮਿਲਦੇ ਸਨ, ਇਸ ਲਈ ਸਟੂਡੈਂਟ ਡਾਇਰੈਕਟ ਸਟਰੀਮ ਵਧੇਰੇ ਪਪੂਲਰ ਰਹੀ। ਸਟੂਡੈਂਟ ਡਾਇਰੈਕਟ ਸਟਰੀਮ ਲਈ ਬਿਨੈਕਾਰ ਨੂੰ 1 ਸਾਲ ਦੀ ਫੀਸ GIC ਭਰਨੇ ਪੈਂਦੇ ਸੀ। ਇਸ ਵਿੱਚ ਵਿਦਿਆਰਥੀਆਂ ਨੂੰ ਮਨਜ਼ੂਰਸ਼ੁਦਾ ਟੈਸਟ ਦੇ ਹਰੇਕ ਮੋਡਿਊਲ 'ਚੋਂ 6 ਬੈਂਡ ਲੈਣੇ ਪੈਂਦੇ ਸੀ। ਕਾਲਜ ਬਦਲਣ ਲਈ ਨਵੀਂ ਅਰਜ਼ੀ ਦੀ ਲੋੜ ਸ਼ੁਰੂ ਕੀਤੀ ਗਈ। ਨਵੰਬਰ 2024 ਦੌਰਾਨ ਇਮੀਗ੍ਰੇਸ਼ਨ ਮੰਤਰਾਲੇ ਨੇ ਅਹਿਮ ਫੈਸਲਾ ਲਿਆ। ਕਾਲਜ ਬਦਲਣ ਬਾਬਤ ਨਵੇਂ ਨਿਯਮਾਂ ਦਾ ਐਲਾਨ ਕੀਤਾ ਗਿਆ। ਆਖਿਆ ਗਿਆ ਕਿ ਵਿਦਿਆਰਥੀ ਬਿਨਾਂ ਸਟੱਡੀ ਪਰਮਿਟ ਦੀ ਅਰਜ਼ੀ ਦਿੱਤੇ ਕਾਲਜ ਨਹੀਂ ਬਦਲ ਸਕਦੇ। ਬਾਰਡਰ ਤੇ ਸਟੱਡੀ ਪਰਮਿਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ। ਫੈਡਰਲ ਸਰਕਾਰ ਵੱਲੋਂ 24 ਦਸੰਬਰ ਤੋਂ ਫਲੈਗ ਪੋਲਿੰਗ ਸੇਵਾਵਾਂ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ, ਜਿਸ ਨਾਲ ਬਾਰਡਰ ਤੋਂ ਸਟੱਡੀ ਪਰਮਿਟ 'ਚ ਵਾਧੇ ਤੇ ਪੜ੍ਹਾਈ ਉਪਰੰਤ ਮਿਲਦੇ ਵਰਕ ਪਰਮਿਟ ਲੈਣ ਦੇ ਆਪਸ਼ਨ ਬੰਦ ਹੋ ਗਏ। ਕੈਨੇਡਾ ਬਾਰਡਰ ਸਰਵਿਸ ਏਜੰਸੀ ਮੁਤਾਬਿਕ ਜਦੋਂ ਕੋਈ ਵਿਅਕਤੀ ਕੈਨੇਡਾ ਛੱਡ ਕੇ ਬਾਰਡਰ ਰਾਹੀਂ 24 ਘੰਟਿਆਂ ਦੇ ਅੰਦਰ ਅੰਦਰ ਇਮੀਗ੍ਰੇਸ਼ਨ ਸੇਵਾਵਾਂ ਲਈ ਮੁੜ ਤੋਂ ਕੈਨੇਡਾ ਦਾਖਲ ਹੁੰਦਾ ਹੈ, ਤਾਂ ਇਸ ਨੂੰ ਫਲੈਗ ਪੋਲਿੰਗ ਕਿਹਾ ਜਾਂਦਾ ਹੈ। Francophone Minority Communities Student Pilot Program ਦੀ ਸ਼ੁਰੂਆਤ ਕੀਤੀ ਗਈ। ਅਫਰੀਕਾ, ਮਿਡਲ ਈਸਟ ਦੇ ਵਿੱਚ ਫ੍ਰੈਂਚ ਬੋਲਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਟਰੈਕਟ ਕਰਨ ਦੇ ਇਰਾਦੇ ਨਾਲ ਫੈਡਰਲ ਸਰਕਾਰ ਵੱਲੋਂ ਅਗਸਤ 2024 ਦੌਰਾਨ Francophone Minority Communities Student Pilot Program ਸ਼ੁਰੂ ਕੀਤਾ ਗਿਆ। ਇਸ ਪਾਇਲਟ ਪ੍ਰੋਗਰਾਮ ਲਈ ਪੂਰੇ ਦੇਸ਼ ਦੇ ਵਿੱਚ 6 ਪ੍ਰੋਵਿੰਸਸ 'ਚ 10 ਕਮਿਊਨਿਟੀਜ਼ ਦੀ ਚੋਣ ਕੀਤੀ ਗਈ। ਪਾਇਲਟ ਪ੍ਰੋਗਰਾਮ ਦੇ ਤਹਿਤ ਪਹਿਲੇ ਸਾਲ ਲਈ 2300 ਸਟੱਡੀ ਪਰਮਿਟਸ ਦਾ ਟੀਚਾ ਸੀ। ਸਟੱਡੀ ਵੀਜ਼ਿਆਂ ਦੀ ਗਿਣਤੀ ਘਟਣ ਨਾਲ ਕੈਨੇਡਾ ਦੇ ਕਾਲਜਸ ਤੇ ਯੂਨੀਵਰਸਿਟੀਜ਼ ਨੂੰ ਵਿੱਤੀ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਸਕੇਚੁਆਨ ਪੋਲੀਟੈਕਨਿਕ ਕਾਲਜ ਇਸ ਸਾਲ ਦੂਜੀ ਵਾਰ ਸਟਾਫ ਦੀ ਛਾਂਟੀ ਕਰ ਰਿਹਾ ਹੈ। ਕਾਲਜ ਦੀ ਸਭ ਤੋਂ ਤਾਜ਼ਾ ਸਾਲਾਨਾ ਰਿਪੋਰਟ ਦੇ ਅਨੁਸਾਰ ਸਾਲ 2023-24 ਅਕੈਡਮਿਕ ਸਾਲ 'ਚ ਇਸ ਦੇ ਚਾਰ ਕੈਂਪਸਸ ਦੇ ਵਿੱਚ 4327 ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਦਾਖਲਾ ਲਿਆ ਸੀ। 5 ਸਾਲ ਪਹਿਲਾਂ ਇਹ ਗਿਣਤੀ 1701 ਸੀ। ਕਿਊਬੇਕ ਦੀਆਂ ਯੂਨੀਵਰਸਿਟੀਜ਼ ਨੇ ਚੇਤਾਵਨੀ ਦਿੱਤੀ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀਆਂ ਦੇ ਵਿੱਚ ਦਾਖਲੇ ਲਈ ਆ ਰਹੀਆਂ ਅਰਜ਼ੀਆਂ 'ਚ ਵੱਡੀ ਕਮੀ ਆਈ ਹੈ, ਜਿਸ ਨਾਲ ਨਾ ਸਿਰਫ ਮਾਲੀ ਨੁਕਸਾਨ ਹੋ ਰਿਹਾ ਹੈ, ਸਗੋਂ ਲੰਮੇ ਸਮੇਂ ਵਾਲੇ ਵਿਕਾਸ ਤੇ ਅਪਡੇਟ ਤੇ ਵੀ ਅਸਰ ਪੈ ਰਿਹਾ ਹੈ। ਸੂਬੇ ਦੀ ਯੂਨੀਵਰਸਿਟੀਆਂ ਦੀ ਨੁਮਾਇੰਦਗੀ ਕਰਦੇ ਸੰਗਠਨ ਇੰਟਰ ਯੂਨੀਵਰਸਿਟੀ ਕੋਆਪਰੇਸ਼ਨ ਆਫਿਸ ਦੇ ਮੁਤਾਬਿਕ ਅਪ੍ਰੈਲ 2024 ਤੋਂ ਅਪ੍ਰੈਲ 2025 ਤੱਕ 46% ਦੀ ਕਮੀ ਆਈ। ਮੌਂਟਰੀਅਲ 'ਚ ਕਨਕੋਰਡੀਆ ਯੂਨੀਵਰਸਿਟੀ ਤੇ ਯੂਨੀਵਰਸਿਟੀ ਦੇ ਮੌਂਟਰੀਅਲ ਨੇ 37%, ਮੈਕਗਿਲ ਯੂਨੀਵਰਸਿਟੀ ਨੇ 22% ਦੀ ਕਮੀ ਦਰਜ ਕੀਤੀ। ਬ੍ਰਿਟਿਸ਼ ਕੋਲੰਬੀਆ ਦੀਆਂ ਕਈ ਉਚੇਰੀ ਸਿੱਖਿਆ ਸੰਸਥਾਵਾਂ, ਜਿਨ੍ਹਾਂ 'ਚ ਲੰਗਾਰਾ ਕਾਲਜ ਤੇ ਕੁਆਂਟਲੈਨ ਪੋਲੀਟੈਕਨਿਕ ਯੂਨੀਵਰਸਿਟੀ ਸ਼ਾਮਿਲ ਨੇ, ਉਹ ਵੀ ਅੱਜਕੱਲ੍ਹ ਵੱਡੇ ਸੰਕਟ 'ਚੋਂ ਗੁਜ਼ਰ ਰਹੀਆਂ ਨੇ। ਕੁਆਂਟਲੈਨ ਪੋਲੀਟੈਕਨਿਕ ਯੂਨੀਵਰਸਿਟੀ ਨੇ ਆਪਣੇ ਸਟਾਫ ਨੂੰ ਦਿੱਤੇ ਅੰਦਰੂਨੀ ਨੋਟ 'ਚ ਦੱਸਿਆ ਕਿ ਉਹ ਮਾਰਚ 2026 ਤੱਕ ਲਗਭਗ 45 ਨੌਕਰੀਆਂ ਹਟਾਉਣ ਦੀ ਯੋਜਨਾ 'ਚ ਹੈ। ਸਟੱਡੀ ਪਰਮਿਟ ਦੀ ਅਰਜ਼ੀ ਦੇਣ ਲਈ ਬਿਨੈਕਾਰ ਕੋਲ ਮਨਜ਼ੂਰਸ਼ੁਦਾ ਕਾਲਜ ਤੋਂ ਲੈਟਰ ਆਫ ਅਸੈਪਟੈਂਸ, ਪ੍ਰੋਵਿੰਸ ਤੋਂ ਐਕਸਟੈਂਸ਼ਨ ਲੈਟਰ, ਫੀਸ ਦੇ ਸਬੂਤ ਹੋਣੇ ਚਾਹੀਦੇ ਨੇ। ਸਟੱਡੀ ਵੀਜ਼ੇ ਦੀ ਅਰਜ਼ੀ ਦੀ ਫੀਸ $150 ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਆਨਲਾਈਨ ਹਾਸਲ ਕੀਤੀ ਜਾ ਸਕਦੀ ਹੈ। ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਦੇ ਵਿੱਚ ਆਫ ਕੈਂਪਸ 24 ਘੰਟੇ ਲਈ ਕੰਮ ਕਰ ਸਕਦੇ ਨੇ। ਕੈਂਪਸ ਦੇ ਉੱਪਰ ਕੰਮ ਕਰਨ ਬਾਬਤ ਕੋਈ ਸੀਮਾ ਨਹੀਂ ਹੈ।
ਤੇ ਉਧਰ ਮੈਨੀਟੋਬਾ ਦੇ ਫਸਟ ਨੇਸ਼ਨ ਦੇ ਵਿੱਚ ਇੱਕ ਛੁਰੇਬਾਜ਼ੀ ਦੀ ਘਟਨਾ ਵਾਪਰੀ ਹੈ ਔਰ ਇਹ ਵੀ ਆਖਿਆ ਜਾਂਦਾ ਹੈ ਇਸ ਤਰ੍ਹਾਂ ਦੀਆਂ ਘਟਨਾਵਾਂ ਇਲਾਕੇ ਦੇ ਵਿੱਚ ਨਹੀਂ ਵਾਪਰਦੀਆਂ। ਹੋਲੋ ਵਾਟਰ ਫਸਟ ਨੇਸ਼ਨ ਦੀ ਇਹ ਘਟਨਾ ਹੈ ਜਿੱਥੇ ਇਹ ਪੂਰਾ ਬਰਤਾਂਤ ਵਾਪਰਿਆ ਹੈ ਔਰ ਉੱਥੇ ਹੀ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਇਸ ਘਟਨਾ ਨੇ ਪੂਰੇ ਹੀ ਇਲਾਕੇ ਨੂੰ ਡਰਾ ਕੇ ਰੱਖ ਦਿੱਤਾ ਹੈ, ਕਿਉਂਕਿ ਇਲਾਕੇ ਦੀ ਆਬਾਦੀ ਵੀ ਕੋਈ ਬਹੁਤ ਜ਼ਿਆਦਾ ਨਹੀਂ ਸੀ। ਸੋ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਛੁਰੇਬਾਜ਼ੀ ਦੀ ਘਟਨਾ ਦੇ ਵਿੱਚ ਕਈ ਜ਼ਖਮੀ ਹੋਏ ਨੇ ਔਰ ਇੱਕ ਪੀੜਤ ਔਰ ਇੱਕ ਸ਼ੱਕੀ ਜਿਹੜਾ ਉਹ ਵੀ ਹਲਾਕ ਹੋਏ ਨੇ।
ਮੈਨੀਟੋਬਾ ਦੇ ਹੋਲੋ ਵਾਟਰ ਫਸਟ ਨੇਸ਼ਨ 'ਚ ਛੁਰੇਬਾਜ਼ੀ ਦੀ ਇੱਕ ਭਿਆਨਕ ਘਟਨਾ ਵਾਪਰੀ, ਜਿਸ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਸ਼ੱਕੀ ਵਿਅਕਤੀ ਵੀ ਹਲਾਕ ਹੋ ਗਿਆ। ਆਰਸੀਐਮਪੀ ਨੇ ਪੁਸ਼ਟੀ ਕੀਤੀ ਹੈ ਕਿ ਘਟਨਾ ਦੌਰਾਨ ਕਈ ਲੋਕ ਜ਼ਖਮੀ ਹੋਏ ਨੇ ਤੇ ਘੱਟੋ-ਘੱਟ 6 ਵਿਅਕਤੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਨ੍ਹਾਂ ਜ਼ਖਮੀ ਹੋਣ ਵਾਲਿਆਂ ਦੇ ਵਿੱਚ ਮਾਈਕਲ ਰੇਵਨ ਵੀ ਸ਼ਾਮਲ ਹੈ। ਉਸ ਦੇ ਪੁੱਤਰ ਜਾਰਡਨ ਹੈਮਿਲਟਨ ਤੇ ਧੀ ਕ੍ਰਿਸਟੀ ਵਿਲੀਅਮਸ ਨੇ ਦੱਸਿਆ ਹੈ ਕਿ ਉਹਨਾਂ ਦੇ ਪਿਤਾ ਵੀਰਵਾਰ ਸਵੇਰੇ ਆਪਣੇ ਘਰ 'ਚ ਸੁੱਤੇ ਪਏ ਸਨ, ਜਦ ਕੋਈ ਅਣਜਾਣ ਵਿਅਕਤੀ ਘਰ 'ਚ ਵੜ ਆਇਆ, ਉਹਨਾਂ ਨੂੰ ਜਗਾਇਆ ਤੇ ਕਈ ਵਾਰ ਚਾਕੂ ਨਾਲ ਹਮਲਾ ਕੀਤਾ।
ਇੱਕ ਵਾਰ ਚਾਕੂ ਉਹਨਾਂ ਦੀ ਪਿੱਠ 'ਚ ਜਾ ਲੱਗਾ, ਜੋ ਉਹਨਾਂ ਦੇ ਫੇਫੜੇ ਤੱਕ ਪਹੁੰਚ ਗਿਆ। ਉਹਨਾਂ ਉੱਤੇ ਸ਼ੀਸ਼ੇ ਦੀ ਬੋਤਲ ਨਾਲ ਵੀ ਵਾਰ ਕੀਤਾ ਗਿਆ, ਪਰ ਉਹ ਹੁਣ ਹੋਸ਼ ਦੇ ਵਿੱਚ ਹੈ, ਗੱਲਾਂ ਕਰ ਰਿਹਾ ਹੈ ਤੇ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਕ੍ਰਿਸਟੀ ਵਿਲੀਅਮਸ ਨੇ ਕਿਹਾ ਹੈ ਕਿ ਭਾਈਚਾਰੇ ਦਾ ਹਰ ਵਿਅਕਤੀ ਇਸ ਘਟਨਾ ਤੋਂ ਸਦਮੇ 'ਚ ਹੈ, ਕਿਉਂਕਿ ਹੋਲੋ ਵਾਟਰ 'ਚ ਅਜਿਹੀ ਘਟਨਾ ਕਦੇ ਨਹੀਂ ਹੋਈ। ਪਰਿਵਾਰ ਨੇ ਦੱਸਿਆ ਹੈ ਕਿ ਹੋਰ ਪੀੜਤਾਂ ਦੇ ਪਰਿਵਾਰਾਂ ਦੀ ਇੱਜ਼ਤ ਕਰਦਿਆਂ ਉਹ ਇਸ ਗੱਲ ਤੇ ਟਿੱਪਣੀ ਨਹੀਂ ਕਰਨਗੇ ਕਿ ਉਹਨਾਂ ਦੇ ਪਿਤਾ ਤੇ ਹਮਲਾ ਕਿਉਂ ਹੋਇਆ। RCMP ਨੇ ਵੀਰਵਾਰ ਸਵੇਰੇ 8:30 ਵਜੇ ਦੇ ਕਰੀਬ ਵਾਪਰੀ ਇਸ ਘਟਨਾ ਤੋਂ ਬਾਅਦ ਹੋਲੋ ਵਾਟਰ 'ਚ ਵੱਡੀ ਪੁਲਿਸ ਮੌਜੂਦਗੀ ਹੋਣ ਦੀ ਚੇਤਾਵਨੀ ਦਿੱਤੀ ਸੀ। ਇਹ ਕਮਿਊਨਿਟੀ ਵਿਨੀਪੈਗ ਤੋਂ ਲਗਭਗ 160 ਕਿਲੋਮੀਟਰ ਉੱਤਰ ਪੂਰਬ ਵੱਲ ਸਥਿਤ ਹੈ। ਮੈਨੀਟੋਬਾ ਸ਼ੇਅਰਡ ਹੈਲਥ ਦੇ ਇੱਕ ਬੁਲਾਰੇ ਨੇ ਦੱਸਿਆ ਹੈ ਕਿ ਵਿਨੀਪੈਗ ਦੇ ਹੈਲਥ ਸਾਇੰਸਜ਼ ਸੈਂਟਰ ਦੇ ਵਿੱਚ ਘੱਟੋ-ਘੱਟ 8 ਮਰੀਜ਼ ਪਹੁੰਚਾਏ ਗਏ ਨੇ, ਜਿਨ੍ਹਾਂ ਦੀਆਂ ਸੱਟਾਂ ਵੱਖ-ਵੱਖ ਪੱਧਰ ਦੀਆਂ ਸਨ। ਇਹਨਾਂ ਵਿੱਚੋਂ 2 ਜ਼ਖਮੀ ਲੋਕਾਂ ਨੂੰ ਏਅਰ ਐਂਬੂਲੈਂਸ ਰਾਹੀਂ ਲਿਜਾਇਆ ਗਿਆ, ਜਦਕਿ ਹੋਰ 6 ਨੂੰ ਸੜਕ ਰਾਹੀਂ ਹਸਪਤਾਲ ਪਹੁੰਚਾਇਆ ਗਿਆ। ਇਸ ਘਟਨਾ ਤੋਂ ਬਾਅਦ ਹਸਪਤਾਲ ਵੱਲੋਂ ਕੋਡ ਔਰੇਂਜ ਜਾਰੀ ਕੀਤਾ ਗਿਆ ਹੈ, ਜੋ ਉਸ ਵੇਲੇ ਲਾਇਆ ਜਾਂਦਾ ਹੈ ਜਦੋਂ ਬਹੁਤ ਜ਼ਿਆਦਾ ਮਰੀਜ਼ਾਂ ਦੇ ਇੱਕੋ ਸਮੇਂ ਤੇ ਹਸਪਤਾਲ ਆਉਣ ਦੀ ਸੰਭਾਵਨਾ ਹੋਵੇ। ਸ਼ੇਅਰਡ ਹੈਲਥ ਦੇ ਮੁਤਾਬਿਕ ਇਹ ਸਮੂਹਿਕ ਹਮਲੇ ਦੀ ਘਟਨਾ ਸੀ। ਪੁਲਿਸ ਨੇ ਆਖਿਆ ਹੈ ਕਿ ਹੁਣ ਜਨਤਕ ਸੁਰੱਖਿਆ ਨੂੰ ਹੋਰ ਕੋਈ ਖਤਰਾ ਨਹੀਂ ਹੈ, ਪਰ ਉਹ ਦਿਨ ਭਰ ਕਮਿਊਨਿਟੀ 'ਚ ਮੌਜੂਦ ਰਹਿਣਗੇ। ਇਸ ਘਟਨਾ ਨਾਲ ਜੁੜੀ ਜਾਂਚ ਦੇ ਸਿਲਸਿਲੇ 'ਚ ਹੋਲੋ ਵਾਟਰ ਤੋਂ ਲਗਭਗ 40 ਕਿਲੋਮੀਟਰ ਦੱਖਣ ਵੱਲ ਬਲੈਕ ਰਿਵਰ ਫਸਟ ਨੇਸ਼ਨ ਦੇ ਨੇੜੇ ਹਾਈਵੇ 304 ਦੋਹਾਂ ਦਿਸ਼ਾਵਾਂ 'ਚ ਬੰਦ ਕਰ ਦਿੱਤਾ ਗਿਆ ਹੈ। ਹੋਲੋ ਵਾਟਰ ਫਸਟ ਨੇਸ਼ਨ ਨੂੰ ਓਜਿਬਵੇ ਭਾਸ਼ਾ ਦੇ ਵਿੱਚ ਵੈਨੀਪੇਗੋ ਜਾਂ ਵਿਨੀਬੀਗਾਓ ਵੀ ਆਖਿਆ ਜਾਂਦਾ ਹੈ। ਇੱਕ ਅਨਿਸ਼ਨਾਬੇ ਕਮਿਊਨਿਟੀ ਹੈ ਜੋ ਲੇਕ ਵਿਨੀਪੈਗ ਦੇ ਪੂਰਬੀ ਕੰਢੇ ਤੇ ਸਥਿਤ ਹੈ। 2021 ਦੀ ਮਰਦਮਸ਼ੁਮਾਰੀ ਅਨੁਸਾਰ ਇੱਥੇ ਲਗਭਗ 530 ਲੋਕ ਰਹਿੰਦੇ ਨੇ।
ਦੂਜੇ ਪਾਸੇ ਟੈਲੀਕਾਮ ਸੇਵਾਵਾਂ ਦੇ ਵਿੱਚ ਵਿਘਨ ਪੈਣ ਨੂੰ ਲੈ ਕੇ ਜ਼ਰੂਰੀ ਸੂਚਨਾ ਦਿੱਤੀ ਗਈ ਹੈ। CRTC ਦੇ ਵੱਲੋਂ ਇਹ ਹੁਣ ਬਿਆਨ ਦਿੱਤਾ ਗਿਆ ਹੈ, ਜਾਣਕਾਰੀ ਦਿੱਤੀ ਗਈ ਹੈ ਕਿ ਜੇ ਤੁਹਾਡੀਆਂ ਟੈਲੀਕਾਮ ਸੇਵਾਵਾਂ ਦੇ ਵਿੱਚ ਵਿਘਨ ਪੈਂਦਾ ਹੈ, ਇੰਟਰਰਪਸ਼ਨ ਹੁੰਦੀ ਹੈ, ਤਾਂ ਫਿਰ 2 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਸਰਕਾਰ ਨੂੰ ਸੂਚਿਤ ਕਰਨਾ ਪਵੇਗਾ। ਭਾਵੇਂ ਵਿਘਨ ਥੋੜੇ ਹੀ ਸਮੇਂ ਵਾਸਤੇ ਪਿਆ ਹੋਵੇ, ਭਾਵੇਂ 30 ਮਿੰਟ ਦਾ ਇਹ ਵਿਘਨ ਹੋਵੇ, ਯਾਨੀ ਕਿ ਇੰਟਰਰਪਸ਼ਨ ਹੋਈ ਹੋਵੇ, ਸੋ ਸਰਕਾਰ ਨੂੰ 2 ਘੰਟਿਆਂ ਦੇ ਵਿੱਚ ਸੂਚਿਤ ਕਰਨਾ ਇੰਪੋਰਟੈਂਟ ਹੈ, ਮੈਂਡੇਟਰੀ ਹੈ, ਲਾਜ਼ਮੀ ਬਣਾ ਦਿੱਤਾ ਗਿਆ। ਔਰ ਜਿਹੜੇ ਨਵੇਂ ਨਿਯਮ ਨੇ ਇਹ 4 ਨਵੰਬਰ ਤੋਂ ਲਾਗੂ ਹੋਣਗੇ।
ਕੈਨੇਡਾ ਦੇ ਟੈਲੀਕਾਮ ਨਿਯੰਤਰਣ ਸੰਸਥਾ CRTC ਨੇ ਹੁਣ ਟੈਲੀਕਾਮ ਕੰਪਨੀਆਂ ਲਈ ਇੱਕ ਨਵਾਂ ਨਿਯਮ ਲਾਗੂ ਕੀਤਾ ਹੈ। ਇਸ ਅਧੀਨ ਜੇਕਰ ਉਹਨਾਂ ਦੇ ਨੈਟਵਰਕ 'ਚ ਵੱਡਾ ਵਿਘਨ ਆਉਂਦਾ ਹੈ ਤਾਂ ਉਹਨਾਂ ਨੂੰ 2 ਘੰਟਿਆਂ ਦੇ ਅੰਦਰ-ਅੰਦਰ ਇਸ ਦੀ ਜਾਣਕਾਰੀ CRTC ਤੇ ਹੋਰ ਸਰਕਾਰੀ ਅਥਾਰਟੀਆਂ ਨੂੰ ਦੇਣੀ ਪਏਗੀ। ਇਸ ਦੇ ਨਾਲ ਹੀ ਜਦ ਸੇਵਾ ਮੁੜ ਬਹਾਲ ਹੁੰਦੀ ਹੈ ਤਾਂ ਕੰਪਨੀਆਂ ਕੋਲ 30 ਦਿਨ ਹੋਣਗੇ ਕਿ ਉਹ ਇਸ ਵਿਘਨ ਦੀ ਪੂਰੀ ਰਿਪੋਰਟ ਸੌਂਪਣ, ਜਿਸ 'ਚ ਦੱਸਿਆ ਜਾਵੇ ਕਿ ਕਿਉਂ ਸੇਵਾ ਠੱਪ ਹੋਈ, ਕੀ ਪ੍ਰਭਾਵ ਪਏ ਤੇ ਕੀ ਉਪਾਅ ਕੀਤੇ ਗਏ। CRTC ਨੇ ਕਿਹਾ ਹੈ ਕਿ ਇਹ ਕਦਮ ਗਾਹਕਾਂ ਲਈ ਪਾਰਦਰਸ਼ਤਾ ਬਣਾਈ ਰੱਖਣ ਤੇ ਭਵਿੱਖ 'ਚ ਅਜਿਹੀਆਂ ਰੁਕਾਵਟਾਂ ਘੱਟ ਕਰਨ ਲਈ ਚੁੱਕੇ ਗਏ ਨੇ। ਇਹ ਨਿਯਮ 4 ਨਵੰਬਰ ਤੋਂ ਸਥਾਈ ਤੌਰ ਤੇ ਲਾਗੂ ਹੋਣਗੇ। 2 ਸਾਲ ਪਹਿਲਾਂ CRTC ਵੱਲੋਂ ਇਹ ਨਿਯਮ ਅੰਤਰਿਮ ਤੌਰ ਤੇ ਲਿਆਂਦੇ ਗਏ ਸਨ। ਪਹਿਲਾਂ ਕੰਪਨੀਆਂ ਨੂੰ ਨੈਟਵਰਕ ਠੀਕ ਹੋਣ ਤੋਂ ਬਾਅਦ 2 ਹਫ਼ਤਿਆਂ 'ਚ ਰਿਪੋਰਟ ਦੇਣੀ ਜ਼ਰੂਰੀ ਹੁੰਦੀ ਸੀ। CRTC ਨੇ ਕਿਹਾ ਕਿ ਇਸ ਜਾਣਕਾਰੀ ਰਾਹੀਂ ਕੰਪਨੀਆਂ ਭਵਿੱਖ 'ਚ ਹੋਣ ਵਾਲੀਆਂ ਰੁਕਾਵਟਾਂ ਤੋਂ ਸਿੱਖ ਸਕਣਗੀਆਂ। ਕੈਨੇਡੀਅਨ ਲੋਕ ਸਮਝ ਸਕਣਗੇ ਕਿ ਕਿਉਂ ਸੇਵਾ ਠੱਪ ਹੋਈ ਸੀ ਤੇ ਸਰਕਾਰ ਅਜਿਹੇ ਮਾਮਲਿਆਂ ਤੋਂ ਨਜਿੱਠਣ ਲਈ ਨਵੀਆਂ ਨੀਤੀਆਂ ਤਿਆਰ ਕਰ ਸਕੇਗੀ। ਕਿਸੇ ਵੀ ਨੈਟਵਰਕ ਵਿਘਨ ਦੀ ਗੰਭੀਰਤਾ ਦੇ ਆਧਾਰ ਤੇ ਨੋਟਿਸ ਦੇਣ ਦੇ ਨਿਯਮ ਵੱਖ-ਵੱਖ ਹੋਣਗੇ।
ਜੇਕਰ ਇੰਟਰਨੈਟ, ਮੋਬਾਈਲ ਡਾਟਾ ਜਾਂ ਲੈਂਡਲਾਈਨ ਸੇਵਾ ਪੂਰੀ ਤਰ੍ਹਾਂ ਬੰਦ ਹੋ ਜਾਵੇ ਤੇ ਇਹ ਹਾਲਤ ਘੱਟੋ-ਘੱਟ 30 ਮਿੰਟਾਂ ਤੱਕ ਚੱਲੇ, ਤਾਂ ਕੰਪਨੀਆਂ ਨੂੰ CRTC, innovation ਵਿਭਾਗ ਅਤੇ ਸਥਾਨਕ ਐਮਰਜੈਂਸੀ ਪ੍ਰਬੰਧਨ ਏਜੰਸੀਆਂ ਨੂੰ ਸੂਚਿਤ ਕਰਨਾ ਪਵੇਗਾ। ਜੇਕਰ 911 ਸੇਵਾ ਪ੍ਰਭਾਵਿਤ ਹੋਈ ਹੋਵੇ, ਭਾਵੇਂ ਕਿੰਨੀ ਮਰਜ਼ੀ ਦੇਰ ਵੀ ਹੋਈ ਹੋਵੇ, ਤਾਂ ਕੰਪਨੀਆਂ ਨੂੰ ਅੱਧੇ ਘੰਟੇ ਦੇ ਅੰਦਰ-ਅੰਦਰ ਸਥਾਨਕ ਐਮਰਜੈਂਸੀ ਕਾਲ ਸੈਂਟਰਾਂ ਨੂੰ ਵੀ ਨੋਟਿਸ ਦੇਣਾ ਪਵੇਗਾ। ਇਹ ਨਵੇਂ ਨਿਯਮ 2023 'ਚ CRTC ਵੱਲੋਂ ਕੀਤੀ ਇੱਕ ਕੰਸਲਟੇਸ਼ਨ ਤੋਂ ਬਾਅਦ ਲਾਗੂ ਕੀਤੇ ਜਾ ਰਹੇ ਨੇ। ਇਹ ਕੰਸਲਟੇਸ਼ਨ ਰੋਜਰਜ਼ ਟੈਲੀਕਾਮ ਦੇ ਵਿੱਚ 2022 ਦੀ ਲੰਬੀ ਵਿਘਨ ਵਾਲੀ ਘਟਨਾ ਦੇ ਬਾਅਦ ਸ਼ੁਰੂ ਹੋਈ ਸੀ, ਜਿਸ 'ਚ ਲੱਖਾਂ ਗਾਹਕ 15 ਘੰਟਿਆਂ ਲਈ ਇੰਟਰਨੈਟ, ਮੋਬਾਈਲ ਤੇ 911 ਸੇਵਾਵਾਂ ਤੋਂ ਵਾਂਝੇ ਰਹਿ ਗਏ ਸਨ। ਰੋਜਰਜ਼ ਨੇ ਇਸ ਤੋਂ ਬਾਅਦ ਆਪਣੇ ਨੈਟਵਰਕ ਦੀ ਪੂਰੀ ਸਮੀਖਿਆ ਕਰਵਾਈ ਅਤੇ ਇੱਕ ਨਿਰਪੱਖ ਰਿਪੋਰਟ ਵਿੱਚ ਦਿੱਤੀਆਂ ਸਾਰੀਆਂ ਸਿਫਾਰਸ਼ਾਂ ਲਾਗੂ ਕਰ ਦਿੱਤੀਆਂ। ਇਸ ਵਿਘਨ ਤੋਂ ਇੱਕ ਮਹੀਨੇ ਬਾਅਦ ਕੈਨੇਡਾ ਦੀਆਂ ਵੱਡੀਆਂ ਟੈਲੀਕਾਮ ਕੰਪਨੀਆਂ ਨੇ ਇੱਕ ਸਾਂਝਾ ਸਮਝੌਤਾ ਕੀਤਾ, ਜਿਸ ਤਹਿਤ ਜੇ ਭਵਿੱਖ 'ਚ ਕੋਈ ਵੱਡੀ ਰੁਕਾਵਟ ਆਉਂਦੀ ਹੈ ਤਾਂ ਆਪਸੀ ਸਹਿਯੋਗ ਅਤੇ ਰੋਮਿੰਗ ਸੇਵਾਵਾਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਸਾਲ ਦੇ ਸ਼ੁਰੂ 'ਚ ਬੈਲ ਕੰਪਨੀ ਦੀਆਂ ਸੇਵਾਵਾਂ ਵੀ ਲਗਭਗ 2 ਘੰਟਿਆਂ ਲਈ ਠੱਪ ਹੋ ਗਈਆਂ, ਜਿਸ ਨਾਲ ਓਂਟਾਰੀਓ ਤੇ ਕਿਊਬੈਕ 'ਚ ਲੱਖਾਂ ਗ੍ਰਾਹਕ ਪ੍ਰਭਾਵਿਤ ਹੋਏ। ਬੈਲ ਨੇ ਦੱਸਿਆ ਸੀ ਕਿ ਇਹ ਰੁਕਾਵਟ ਉਸ ਸਮੇਂ ਆਈ ਜਦ ਉਹਨਾਂ ਨੇ ਆਪਣੇ ਰਾਊਟਰਾਂ 'ਚ ਅਪਡੇਟ ਕੀਤਾ ਸੀ। ਟੈਲਸ ਨੇ ਵੀ ਇਹੀ ਕਿਹਾ ਕਿ ਉਹਨਾਂ ਦੇ ਕੁਝ ਗਾਹਕਾਂ ਨੂੰ ਵੀ ਇਸ ਤੋਂ ਅਸਰ ਪਿਆ ਹੈ। CRTC ਨੇ ਇਹ ਵੀ ਐਲਾਨ ਕੀਤਾ ਹੈ ਕਿ ਹੁਣ ਉਹ ਦੋ ਨਵੀਆਂ ਕੰਸਲਟੇਸ਼ਨਾਂ ਦੀ ਸ਼ੁਰੂਆਤ ਕਰ ਰਹੇ ਨੇ। ਇੱਕ ਅਧਿਐਨ ਇਸ ਗੱਲ ਤੇ ਹੋਵੇਗਾ ਕਿ ਟੈਲੀਕਾਮ ਕੰਪਨੀਆਂ ਆਪਣੇ ਨੈਟਵਰਕ ਕਿਵੇਂ ਹੋਰ ਭਰੋਸੇਯੋਗ ਤੇ ਲਚਕਦਾਰ ਬਣਾ ਸਕਦੀਆਂ ਨੇ। ਦੂਜਾ ਅਧਿਐਨ ਇਹ ਹੋਵੇਗਾ ਕਿ ਜਦੋਂ ਗਾਹਕਾਂ ਨੂੰ ਇੰਟਰਨੈਟ, ਫੋਨ ਜਾਂ ਟੀਵੀ ਸੇਵਾ ਨਾ ਮਿਲੇ ਤਾਂ ਉਹਨਾਂ ਦੀ ਬਿਹਤਰੀ ਲਈ ਹੋਰ ਕਿਹੜੀਆਂ ਨਵੀਆਂ ਹਦਾਇਤਾਂ ਦਿੱਤੀਆਂ ਜਾ ਸਕਦੀਆਂ ਨੇ। ਇਸ 'ਚ ਇਹ ਵੀ ਸ਼ਾਮਲ ਹੋ ਸਕਦਾ ਹੈ ਕਿ ਵਿਘਨ ਦੇ ਦੌਰਾਨ ਗਾਹਕਾਂ ਨੂੰ ਸਮੇਂ ਸਿਰ ਤੇ ਠੋਸ ਜਾਣਕਾਰੀ ਮਿਲੇ ਤੇ ਬਾਅਦ 'ਚ ਰਿਫੰਡ ਜਾਂ ਬਿੱਲ ਕਟੌਤੀ ਮਿਲ ਸਕੇ। CRTC ਦੀ ਚੇਅਰ ਵਿੱਕੀ ਐਟਰਾਈਡਸ ਨੇ ਕਿਹਾ ਕਿ ਕੈਨੇਡੀਅਨਸ ਲਈ ਭਰੋਸੇਯੋਗ ਇੰਟਰਨੈਟ, ਫੋਨ ਤੇ ਟੀਵੀ ਸੇਵਾਵਾਂ ਬਹੁਤ ਜ਼ਰੂਰੀ ਨੇ। ਜਦ ਇਹਨਾਂ ਸੇਵਾਵਾਂ 'ਚ ਰੁਕਾਵਟ ਆਉਂਦੀ ਹੈ ਤਾਂ ਇਹ ਖਾਸ ਕਰਕੇ ਐਮਰਜੈਂਸੀ ਹਾਲਤਾਂ 'ਚ ਨੁਕਸਾਨ ਪਹੁੰਚਾ ਸਕਦੀ ਹੈ। ਉਹਨਾਂ ਮੁਤਾਬਿਕ ਇਹ ਨਵੇਂ ਕਦਮ ਰੁਕਾਵਟਾਂ ਨੂੰ ਘਟਾਉਣ ਤੇ ਲੋਕਾਂ ਦੀ ਹੋਰ ਬਿਹਤਰ ਸੁਰੱਖਿਆ ਕਰਨ ਵੱਲ ਇੱਕ ਅਹਿਮ ਕਦਮ ਨੇ।
ਤੇ ਉਧਰ ਅਮਰੀਕਾ ਤੇ ਕੈਨੇਡਾ ਦੇ ਟੈਰਿਫ ਯੁੱਧ ਦਾ ਅਸਰ ਵਪਾਰ ਦੇ ਉੱਤੇ ਪੈਣਾ ਸ਼ੁਰੂ ਹੋ ਗਿਆ। ਲੋਕਾਂ ਦੀਆਂ ਨਜ਼ਰਾਂ bank of Canada the announcement ਦੇ ਉੱਤੇ ਟਿਕੀਆਂ ਹੋਈਆਂ ਨੇ। ਕੈਨੇਡਾ ਦਾ ਵਪਾਰ ਘਾਟਾ ਜੁਲਾਈ ਦੇ ਵਿੱਚ ਘਟ ਕੇ 4.9 ਬਿਲੀਅਨ ਡਾਲਰ ਤੇ ਆ ਗਿਆ ਹੈ। ਪਹਿਲਾਂ ਇਹ ਵਪਾਰ ਘਾਟਾ ਬਹੁਤ ਜ਼ਿਆਦਾ ਸੀ, ਸੋ ਊਰਜਾ ਤੇ ਵਾਹਨ ਨਿਰਯਾਤ ਜਿਹੜਾ ਉਹ ਵਧਿਆ ਹੈ। ਇੱਥੇ ਹੀ ਲੋਕਾਂ ਨੇ ਹੁਣ ਨਜ਼ਰਾਂ ਟਿਕਾਈਆਂ ਹੋਈਆਂ ਨੇ ਬੈਂਕ ਆਫ ਕੈਨੇਡਾ ਤੇ। ਬੈਂਕ ਆਫ ਕੈਨੇਡਾ ਨੇ ਕੁਝ ਹੀ ਦਿਨਾਂ ਬਾਅਦ ਵਿਆਜ ਦਰਾਂ ਦਾ ਐਲਾਨ ਕਰਨਾ ਹੈ। ਲੋਕਾਂ ਨੂੰ ਉਮੀਦ ਹੈ ਕਿ ਵਿਆਜ ਦਰਾਂ 'ਚ ਕਮੀ ਕਟੌਤੀ ਜ਼ਰੂਰ ਵੇਖਣ ਨੂੰ ਮਿਲੇਗੀ।
ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਹੈ ਕਿ ਜੁਲਾਈ ਮਹੀਨੇ ਕੁੱਲ ਨਿਰਯਾਤ 'ਚ ਕੁਝ ਵਾਧਾ ਹੋਣ ਕਰਕੇ ਕੈਨੇਡਾ ਦੇ ਵਪਾਰ ਘਾਟੇ 'ਚ ਕੁਝ ਕਮੀ ਆਈ ਹੈ। ਇਹ ਨਿਰਯਾਤ ਵਾਧਾ ਖਾਸ ਤੌਰ ਤੇ ਅਮਰੀਕਾ ਵੱਲ ਕੱਚੇ ਤੇਲ ਤੇ ਪੈਸੇਂਜਰ ਗੱਡੀਆਂ ਦੇ ਨਿਰਯਾਤ ਕਰਕੇ ਹੋਇਆ ਹੈ। ਅੰਕੜਿਆਂ ਮੁਤਾਬਿਕ ਜੁਲਾਈ 'ਚ ਮਾਲ ਵਪਾਰ ਘਾਟਾ 4.94 ਬਿਲੀਅਨ ਡਾਲਰ ਰਿਹਾ, ਜੋ ਕਿ ਪਿਛਲੇ ਮਹੀਨੇ ਦੇ 5.98 ਬਿਲੀਅਨ ਡਾਲਰ ਨਾਲੋਂ ਘੱਟ ਹੈ। ਹਾਲਾਂਕਿ ਇਹ ਘਾਟਾ ਪਿਛਲੇ ਸਾਲ ਦੇ ਜੁਲਾਈ ਮਹੀਨੇ ਨਾਲੋਂ ਕਾਫੀ ਵੱਧ ਹੈ। ਜੁਲਾਈ ਮਹੀਨੇ ਦੌਰਾਨ ਨਿਰਯਾਤ 0.9% ਵੱਧ ਕੇ 61.86 ਬਿਲੀਅਨ ਡਾਲਰ ਤੇ ਪਹੁੰਚਿਆ ਹੈ, ਜਦਕਿ ਆਯਾਤ 0.7% ਘਟ ਕੇ 66.8 ਬਿਲੀਅਨ ਡਾਲਰ ਦਰਜ ਹੋਇਆ ਹੈ। ਰਾਇਟਰਜ਼ ਵੱਲੋਂ ਪੁੱਛੇ ਗਏ ਮਾਹਰਾਂ ਨੇ ਅੰਦਾਜ਼ਾ ਲਗਾਇਆ ਸੀ ਕਿ ਵਪਾਰ ਘਾਟਾ 4.75 ਬਿਲੀਅਨ ਡਾਲਰ ਹੋਵੇਗਾ, ਪਰ ਅਸਲ ਅੰਕੜਾ ਇਸ ਨਾਲੋਂ ਥੋੜਾ ਵੱਧ ਰਿਹਾ ਹੈ। ਇਹ ਲਗਾਤਾਰ 6ਵੀਂ ਵਾਰ ਵਾਪਰਿਆ ਵਪਾਰ ਘਾਟਾ ਹੈ, ਜੋ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡਾ ਤੇ ਲਾਏ ਗਏ ਟੈਰਿਫਾਂ ਦੇ ਬਾਅਦ ਸ਼ੁਰੂ ਹੋਇਆ ਸੀ। ਪਰ ਫਿਰ ਵੀ ਇਹ ਅਪ੍ਰੈਲ ਦੌਰਾਨ 7.6 ਬਿਲੀਅਨ ਡਾਲਰ ਦੇ ਸਿਖਰ ਤੋਂ ਪਹੁੰਚਣ ਮਗਰੋਂ ਹੁਣ ਹੇਠਾਂ ਨੂੰ ਆਉਂਦਾ ਦਰਜ ਹੋ ਰਿਹਾ ਹੈ। ਟਰੰਪ ਦੇ ਟੈਰਿਫਾਂ ਕਰਕੇ ਕਈ ਕੰਪਨੀਆਂ ਨੂੰ ਆਪਣੀਆਂ ਸਪਲਾਈ ਚੇਨਾਂ ਬਦਲਣੀਆਂ ਪਈਆਂ ਤੇ ਹੋਰ ਮਾਰਕੀਟਾਂ ਦੀ ਖੋਜ ਕਰਨੀ ਪਈ। ਇਸ ਕਾਰਨ ਦੋਹਾਂ ਦੇਸ਼ਾਂ ਵਿਚਾਲੇ ਵਪਾਰਕ ਸੰਤੁਲਨ ਵਿਗੜ ਗਿਆ ਤੇ ਕੈਨੇਡਾ ਵਪਾਰ ਘਾਟੇ 'ਚ ਚਲਾ ਗਿਆ। ਫਿਰ ਵੀ ਅਮਰੀਕਾ ਵੱਲ ਨਿਰਯਾਤ ਪਿਛਲੇ 3 ਮਹੀਨਿਆਂ ਤੋਂ ਵੱਧ ਰਹੇ ਨੇ। ਜੁਲਾਈ 'ਚ ਕੈਨੇਡਾ ਵੱਲੋਂ ਅਮਰੀਕਾ ਨੂੰ ਪੈਸੇਂਜਰ ਕਾਰਾਂ ਤੇ ਕੱਚਾ ਤੇਲ ਵਧੇਰੇ ਭੇਜਿਆ ਗਿਆ, ਜਿਸ ਕਾਰਨ ਨਿਰਯਾਤ 'ਚ 5% ਦਾ ਵਾਧਾ ਹੋਇਆ ਹੈ। ਪਰ ਪਿਛਲੇ ਸਾਲ ਦੀ ਤੁਲਨਾ 'ਚ ਅਮਰੀਕਾ ਨੂੰ ਨਿਰਯਾਤ ਹਾਲੇ ਵੀ 10% ਤੋਂ ਵੱਧ ਹੇਠਾਂ ਹੈ। ਉਸੇ ਸਮੇਂ ਅਮਰੀਕਾ ਤੋਂ ਆਯਾਤ ਵਿੱਚ ਵੀ ਕਮੀ ਆਈ ਹੈ। ਜੁਲਾਈ 'ਚ ਇਹ 2.2% ਡਿੱਗਿਆ। ਊਰਜਾ ਉਤਪਾਦਾਂ ਦੇ ਨਿਰਯਾਤ 4.2% ਵਧੇ ਅਤੇ ਗੱਡੀਆਂ ਤੇ ਉਹਨਾਂ ਦੇ ਪੁਰਜ਼ਿਆਂ ਦੇ ਨਿਰਯਾਤ 6.6% ਵਧੇ। ਪਰ ਧਾਤਾਂ ਤੇ ਹੋਰ ਖਣਿਜ ਪਦਾਰਥਾਂ ਦੇ ਨਿਰਯਾਤ 'ਚ ਕਮੀ ਆਈ, ਜਿਸ ਨਾਲ ਕੁੱਲ ਨਿਰਯਾਤ ਦਾ ਵਾਧਾ ਕਮਜ਼ੋਰ ਪੈ ਗਿਆ। ਐਲੂਮੀਨੀਅਮ ਤੇ ਅਮਰੀਕਾ ਨੇ 50% ਟੈਰਿਫ ਲਾਇਆ ਹੋਇਆ ਸੀ। ਐਲੂਮੀਨੀਅਮ ਦੇ ਨਿਰਯਾਤ ਜੁਲਾਈ 'ਚ 30% ਤੋਂ ਵੱਧ ਘਟੇ। ਸਟੀਲ ਦੇ ਨਿਰਯਾਤ ਵੀ ਸਾਲ ਦੀ ਸ਼ੁਰੂਆਤ ਤੋਂ ਹੁਣ ਤੱਕ 25% ਘਟ ਗਏ ਨੇ। ਅਮਰੀਕਾ ਤੋਂ ਇਲਾਵਾ ਹੋਰ ਦੇਸ਼ਾਂ ਵੱਲ ਨਿਰਯਾਤ ਵਿੱਚ ਵੀ 8.6% ਦੀ ਕਮੀ ਆਈ, ਜੋ ਗਿਰਾਵਟ ਦਾ ਲਗਾਤਾਰ ਦੂਜਾ ਮਹੀਨਾ ਰਿਹਾ ਹੈ। ਦੂਜੇ ਪਾਸੇ ਅਮਰੀਕਾ ਤੋਂ ਇਲਾਵਾ ਹੋਰ ਦੇਸ਼ਾਂ ਤੋਂ ਆਯਾਤ 1.3% ਵੱਧ ਗਏ। ਇਹਨਾਂ ਅੰਕੜਿਆਂ ਦੇ ਆਉਣ ਦੇ ਤੁਰੰਤ ਬਾਅਦ ਕੈਨੇਡੀਅਨ ਡਾਲਰ 0.31% ਘਟ ਗਿਆ, ਜਿਸ ਦੀ ਕੀਮਤ 72.34 ਅਮਰੀਕੀ ਸੈਂਟ ਹੋ ਗਈ ਹੈ। ਤਾਜ਼ਾ ਜੀਡੀਪੀ ਦੇ ਅੰਕੜੇ ਵੀ ਆ ਚੁੱਕੇ ਨੇ। ਇਹਨਾਂ ਮੁਤਾਬਿਕ ਕੈਨੇਡਾ ਦੀ ਅਰਥ ਵਿਵਸਥਾ 1.6% ਸ਼ਰਿੰਕ ਹੋਈ। ਇਹ ਦੇਖਦਿਆਂ ਬਾਜ਼ਾਰਾਂ 'ਚ ਇਹ ਉਮੀਦ ਵੱਧ ਗਈ ਹੈ ਕਿ 17 ਸਤੰਬਰ ਨੂੰ ਬੈਂਕ ਆਫ ਕੈਨੇਡਾ ਵੱਲੋਂ ਵਿਆਜ ਦਰਾਂ 'ਚ ਕਟੌਤੀ ਕੀਤੀ ਜਾ ਸਕਦੀ ਹੈ।
ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮੁੜ ਹਾਜ਼ਰ ਹੋਵਾਂਗੇ ਨਵੀਆਂ ਅਤੇ ਤਾਜ਼ਾ ਖਬਰਾਂ ਜਾਣਕਾਰੀ ਲੈ ਕੇ। ਧੰਨਵਾਦ।